ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਪਿਛਲੇ ਇਲੈਕਸ਼ਨ ਬਹੁਤ ਵੱਡੀ ਗਲਤੀ ਕਰਕੇ ਉਹਨਾਂ ਦੇ ਗੱਲਾਂ ਜਾਗੇ ਜਿੰਨਾ ਬਾਰੇ ਆਪਾਂ ਨੂੰ ਕੋਈ ਪਤਾ ਹੀ ਨਹੀਂ ਸੀ ਉਹ ਹੈ ਕੌਣ ਅੱਜ ਭਲਾਤ ਪਿਛਲੇ ਸਾਡੇ 1-3 ਸਾਲ ਤੇ ਐਜੇ ਪੰਜਾਬ ਬਣ ਕੇ ਕਿ ਤੇ ਰਹਿਣਾ ਔਖਾ ਹੋ ਗਿਆ ਇਹ ਗੱਲ ਮੈਂ ਤੁਹਾਨੂੰ ਕਹਿਣਾ ਚਾਹਣਾ ਹੈ ਘਰ ਦਾ ਘਰ ਦਾ ਹੀ ਹੁੰਦਾ ਹੈ ਬਾਹਰਲੇ ਬਾਹਰ ਨੇ ਸ਼੍ਰੋਮਣੀ ਅਕਾਲੀ ਦਲ ਛੋਡੀ ਪਾਰਟੀ ਹੈ ਖੇਤਰ ਦੀ ਪਾਰਟੀ ਹੈ ਅਸੀਂ ਕਿਉਂ ਨਾ ਮਰਨਾ ਥੋਡੇ ਵਾਸਤੇ ਹੈ ਸਾਡੀ ਸੋਚ ਪੰਜਾਬ ਹੈ ਪੰਜਾਬ ਦੀ ਕਿਸਾਨੀ ਹੈ ਗਰੀਬ ਹੈ ਪੰਜਾਬ ਦੀ ਤਰੱਕੀ ਹੈ ਤਾਂ ਇਹ ਤੁਸੀਂ ਦੇਖੋ ਅਕਾਲੀ ਦਰਦੀ ਸਰਕਾਰ ਜੀ ਪੰਜਾਬ ਤੱਕੀ ਹੋਈ ਹੈ ਨਹੀਂ ਤਾਂ ਇੰਨੀ ਲਗੀ ਤੁਹਾਡੇ ਸਾਹਮਣੇ 10 ਸਾਲ ਹੈ 5 ਸਾਲ ਕਾਂਗਰਸ ਦੇ ਇੱਕ ਇੱਕ ਨਹੀਂ ਲਗੀ ਹੁਣਾਂ 5 ਸਾਲ ਆ ਖਰਾਬ ਹੋ ਗਏ ਤੇ ਜਿਵੇਂ ਪਹਿਲੇ 10 ਸਾਲ ਸੀ ਦੇਖੋ ਕਿਵੇਂ ਰੋਡ ਕੋਈ ਸੜਕਾਂ ਨਿਕਲਿਆ ਸੀ ਕੋਈ ਹਾਈਵੇ ਨਿਕਲ ਰਿਹਾ ਸੀ ਕਿਤੇ ਫਰਮਣ ਪ੍ਰਾਣ ਬੰਦੇ ਸੀ ਕਿਤੇ 에어ਪੋਰਟ ਬੰਦੇ ਸੀ 800000 ਰੁਪਏ ਵਿੱਚ ਗਰੀਬ ਨੂੰ ਕਿਸਾਨ ਨੂੰ ਹਰ ਸਹੂਲਤ ਸੀ ਅਕਾਲੀ ਦਲ ਦੀ ਸੋਚ ਪੰਜਾਬ ਹੈ ਪੰਜਾਬ ਦੀ ਤਰੱਕੀ ਹੈ ਆ ਜਿਹੜਾ ਖੁੱਡੇ ਨਾਲ ਧੱਕਾ ਹੋ ਰਿਹਾ ਹੈ ਇਹਦੇ ਪਗੜ ਮਕਸਦ ਕੀ ਹੈ ਮਕਸਦ ਹੈ ਪੈਸਾ ਇਕੱਠਾ ਕਰਨਾ 20 ਹਜ਼ਾਰ ਕਿਲਾ ਖੋਦਾ ਅਕਵਾਇਰ ਕਰਦੇ ਹੈ 24 ਹਜ਼ਾਰ ਇੰਨਾ ਹੀ 20 25 ਹਜ਼ਾਰ ਦਲੰਦਰ ਤੇ ਇੰਨਾ ਹੀ 20 25 ਹਜ਼ਾਰ ਅੰਮ੍ਰਿਤਸਰ ਦੇ ਪਟਿੰਡੇ ਮਕਸਦ ਕੀ ਹੈ ਆ ਮੀਟਿੰਗ ਕੀਤੀ ਸੀ ਆਮ ਆਦਮੀ ਪਾਰਟੀ ਦੇ ਸ਼ਿਸ਼ੋਧਿਆ ਤੇ ਚੈਂਪ ਨੇ ਦਿੱਲੀ ਚੰਦੀਗੜ ਮੀਟਿੰਗ ਫੈਸਲਾ ਕੀਤਾ ਗਿਆ ਸੀ ਕਿ ਪੈਸੇ ਕਿਵੇਂ ਇਕੱਠੇ ਹੋਣਗੇ ਉਹਨਾਂ ਨੇ ਕਿਹਾ ਅਪਨ ਐਕਵੀਜ਼ੀਸ਼ਨ ਦਾ ਨੋਟਿਸ ਦੇ ਲਈਏ ਉਹਨਾਂ ਨੂੰ ਕੀ ਹੋਣਾ ਭਾਜੜ ਪੈ ਜਾਣੀ ਹੈ ਉਹਨਾਂ ਨੇ ਆ ਵੀ ਕਿਹਾ ਜਿਨ੍ਹਾਂ ਨੇ ਬੈਕਡੇਟ ਤੇ ਸੀਐਲਓ ਦੇ ਐਪਲੀਕੇਸ਼ਨ ਲੈ ਲਾਂਗੇ ਜੀ ਦੀ ਆਪਾਂ ਜੀਰਾ ਕਰੋੜ ਰੁਪਿਆ ਦੋਬਾ ਕਿੱਲੇ ਮਗਰ ਉਹਨਾਂ ਨੇ ਕਰੋੜ ਰੁਪਿਆ ਕਿੱਲਾ ਹੀ ਮਗਰ ਰੇਟ ਰੱਖਿਆ ਹੈ ਕੋਈ ਕਲੋਨੀ ਕਟਨ ਵਾਲਾ 70 ਰੇਕੇ ਕਿੱਲੇ ਵਾਲਾ ਕੋਈ 400 ਏਕੜ ਵਾਲਾ ਕੋਈ 100 ਏਕੜ ਵਾਲਾ ਉਹਨਾਂ ਤੋਂ ਕਰੋੜ-ਕਰੋੜ ਲੈ ਕੇ ਉਹਨਾਂ ਨੇ ਪੈਸਾ ਇਕੱਠਾ ਕਰਨਾ ਤੇ ਜਿਹੜੀ ਵੱਡੀ ਗੱਲ ਹੈ ਮੈਂ ਤੁਹਾਨੂੰ ਦੱਸਦਾ ਜਿਸ ਦਿਨ ਅਨੋਟਿਸ ਐਕਵੀਜ਼ੀਸ਼ਨ ਦਾ ਆ ਗਿਆ ਉਹਦੇ ਬਾਅਦ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣੀਆਂ ਇੱਥੇ ਉਹਦੇ ਬਾਅਦ ਜਿੰਨਾ ਤੱਕ ਨੋਟੀਫਿਕੇਸ਼ਨ ਵਾਪਸ ਰਤ ਨਹੀਂ ਹੁੰਦਾ ਰਜਿਸਟਰੀ ਨਹੀਂ ਹੋ ਸਕਦੀ ਕਿਸੇ ਕਿਸੇ ਜਿਹੜੇ ਕਿਸਾਨੀ ਕਰਦਾ ਹੁਣ ਉਹ ਕਹਿੰਦੇ ਕਿ ਅਸੀਂ ਪੁੱਛਾਂਗੇ ਜੇ ਕਿਸਾਨੀ ਕਰਨੀ ਹੈ ਤੇ ਤੁਸੀਂ ਕਰੀ ਜੋ ਦੀ ਛੇੜ ਦੇਣੀ ਮਤਲਬ ਆ ਤੁਹਾਡੀ ਜਮੀਨ ਜਿੱਥੇ ਪਹਿਲੇ ਕਰੋੜ ਰੁਪਏ ਸੀ 2 ਕਰੋੜ ਦੀ ਸੀ 20 ਲੱਖ ਦੀ ਬਣ ਜਾਣੀ ਹੈ ਮਾਤਨੂ ਇੱਕ ਕਰ ਲੋ ਦੇ ਲੋ ਕਹਿੰਦੇ ਗਾਰੰਟੀ ਬਚਨ ਦੇ ਰਹੇ ਹਨ ਕੁਛ ਮਰਜੀ ਹੋ ਜਾਏ ਤੁਹਾਡੀ ਜਮੀਨ ਦੀ ਕੁਆਰ ਹੋ ਮੰਦਾ ਪਾਇਆ ਅਕਾਲੀ ਦਲ ਖੁਵੀ ਪਾਰਟੀ ਐ ਅਸੀਂ ਲੜਨਾ ਹੈ ਤਾਂ ਚੋਰਾ ਦੇ ਖਲਾਫ ਅਕਾਲੀ ਦਲ ਨੂੰ ਤਗੜੇ ਕਰਦੇ ਹੋ ਸੁਣੀਆਂ 90% ਕੁਝ ਚੀਜ਼ ਦਾ ਖਤਮ ਹੋ ਜਾਂਦੀ ਐ ਅਕਾਲੀ ਦਲ ਤੱਕੇ ਆ ਤੁਸੀਂ ਦੇਖ ਲਿਆ ਜਿਹਨੇ 10 ਸਾਲ ਅਕਾਲੀ ਦਲ ਨੂੰ ਕਮਜ਼ੋਰ ਰੱਖਿਆ ਥੋੜੇ ਗੁਰੂ ਧਾਮਾਂ ਦੇ ਕਬਜ਼ਾ ਕਰਕੇ ਸਰ ਤਕਜ਼ੂਰ ਸਾਹਿਬ ਦੇ ਕਬਜ਼ਾ ਕਰਕੇ ਤੱਕ ਪੱਟਾ ਸਾਹਿਬ ਦੇ ਕਰਤਾ ਕਰਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ਾ ਕਰੇ ਐਜੀਪੀਸੀ ਤੋੜ ਕੇ ਹਰਿਆਣੇ ਦੀ ਲੱਗ ਬਣਾ ਕੇ ਕਬਜ਼ਾ ਕਰਕੇ ਹੁਣ ਐਂਜੀਪੀਸ ਤੇ ਕਬਜ਼ਾ ਕਰਨਾ ਚਾਹੁੰਦੇ ਆ ਆ ਜਿਹੜੇ ਇਹਨਾਂ ਨੇ ਗੰਦਾਰ ਆਪਣੀ ਪਾਰਟੀ ਤੋਂ ਖੜੇ ਕੀਤੇ ਆ ਆ ਸਾਰੇ ਏਜੰਸੀਆਂ ਨਾਲ ਰਲ ਕੇ ਨਿਸ਼ਾਨਾ ਇੱਕੋ ਹੀ ਕੈਂ ਕਿ ਅਸੀਂ ਕਾਲੀ ਦਲ ਨੂੰ ਕਮਜ਼ੋਰ ਕਰਤੀਏ ਕਿਉਂਕਿ ਕਾਲੀ ਦਲੀ ਹੈ ਜਿਹੜੀ ਲੜਾਈ ਲੜਦਾ ਹੈ ਆ ਦਿੱਲੀ ਵਾਲੀ ਪਾਰਟੀਆਂ ਨਾਲ ਇਸ ਕਰਕੇ ਮੈਂ ਜਿਆਦਾ ਸਮਝ ਨਹੀਂ ਲੈਂਦਾ ਚਾਹੁੰਦਾ ਕਿ ਇਹ ਅੱਗੇ ਜਾਣਾ ਹੈ 29 ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਗਲਾਟਾ ਦੇ ਦਫ਼ਤਰ ਸਾਹਮਣੇ ਉਹਦੇ ਉਪਾਦਕ ਦਾ ਪ੍ਰੈਜੇਂਟੇਸ਼ਨ ਸ਼ੁਰੂ ਕਰਾਂਗੇ 29 ਤਰੀਕ ਦਸੰਦੇ ਲੁਧਿਆਣੇ ਗਲਾਟਾ ਦਫ਼ਤਰ ਤੇ ਬੇਇਜ਼ਤੀ ਕਰਾਂ ਸਾਰੇ ਪਿੰਡੋਂ ਤੁਸੀਂ ਆਓ ਥੋੜੀ ਲੜਾਈ ਲੜ ਰਹੇ ਆ ਮੈਂ ਤੁਹਾਨੂੰ ਇਹ ਨਹੀਂ ਦੱਸਦਾ ਕਿੰਨਾ ਚਿਰ ਮੈਂ ਹੈਗਾ ਜ਼ਮੀਰ ਦੀ ਜਾਨ ਦਿੰਦਾ ਥੋੜੀ ਕੋਈ ਪਰਸਾ ਬਾਕੀ ਗੱਲ ਹੋਰ ਹੈ ਆ ਡੇਢ ਸਾਲ ਚ ਕਾਲੀ ਦਰਦੀ ਸਰਕਾਰ ਲਿਆ ਦਿਓ ਵਾਪਸ ਥੋਡੇ ਕਿਹਰਿਆਂ ਦੀ ਖੁਸ਼ੀ ਨਾ ਲਿਆ ਦੂੰਗਾ ਸੋ ਆਤਰੀਆ ਕਾ ਆ ਜਿਹੜਾ ਥੋੜਾ ਵਧਾਇਆ ਕਿੱਥੋਂ ਕਿੰਨੇ ਗਿਆ ਆ 100 ਤੇ 200 ਕਿੰਨੇ ਪੈਸੇ ਲਿਆ ਉਹ ਆ ਪਾਰਕਾਂ ਬੁਰਕਾਂ ਮੈਂ ਬਣਾਈਆਂ ਮੈਂ ਇੱਥੇ ਪੈਸੇ ਪਰ ਕੋਈ ਲੋਕੀ ਇੱਥੇ ਜਿਨ੍ਹਾਂ ਨੇ ਫੈਰ ਉਹ ਲੈ ਜਾਂਦੇ ਸਾਰੀ ਚੀਜ਼ਾਂ ਵੀ ਜਦ ਮੈਂ ਆ ਜਾਂ ਸੀ ਐ ਮੈਂ ਇੰਨਾ ਵੱਡਾ ਮੈਂ ਪਾਰਟੀ ਤੋਂ ਵੱਡਾ ਐ ਮੈਂ ਇਹਨੂੰ ਦੱਸਣਾ ਚਾਹਣਾ ਸੁਖਵੀਰ ਸਿੰਘ ਬਾਦਲ ਨੇ ਪਾਰਟੀ ਨੂੰ ਛੱਡ ਦੇਣਾ ਸੁਖਵੀਰ ਸਿੰਘ ਬਾਦਲ ਨੂੰ ਵੀ ਸਤਰੀ ਕਾਲ ਨਹੀਂ ਕਰਉਣਾ ਕਿਉਂਕਿ ਆ ਸਾਰੀ ਤਾਕਤ ਸ਼ਰੂਪਨੀ ਅਕਾਲੀ ਜਨਤ ਹੈ ਤੁਹਾਡੇ ਆਣੀ ਪਾਰਟੀ ਐ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਐ ਅਕਾਲੀ ਦੇ 103 ਸਭ ਤੋਂ ਪੁਰਾਣੀ ਪਾਰਟੀ ਐ ਕੌਮ ਦੀ ਜਥੇਬੰਦੀ ਐ ਹਾਜਾਂ ਪੰਦੀ ਜਥੇਪੰਦੀ ਆ ਪੰਜਾਬ ਦੀ ਜਥੇਪੰਦੀ ਹੈ ਦੂਜੇ ਸਾਰੇ ਦਿੱਲੀ ਦੀ ਜੁਟੇਰੇਆਂ ਸੁੱਕੀਆਂ ਪਾਰਟੀਆਂ ਐ ਕਰਕੇ ਇਸ ਪਾਰਟੀ ਦੀ ਜੜਾ ਇੰਨੀਆ ਮਜ਼ਬੂਤ ਹੈ ਚਲੋ 10 ਸਾਲ ਥੱਗੀ ਵੱਧ ਗਈ ਆਪਣੇ ਨਾਲ ਕੋਈ ਝੂਠ ਬੋਲਦਾ ਕਿਸੇ ਕੋ ਡਰਾਮਾ ਕਰਕੇ ਆਪਾਂ ਪਿੱਛੇ ਰਹਿ ਗਏ ਪਰ ਮੈਂ ਤੁਹਾਨੂੰ ਦੱਸਣਾ ਆਪਣੀ ਫੌਜ ਹੁਣ ਕਰ ਤੋਂ ਤਿਆਰ ਹੈ ਮੈਂ ਤਾਂ ਪਿੰਡਾਂ ਘੁੰਮਦਾ ਰਹਿਣਾ ਹੈ ਮਨ ਬਣਾ ਲਓ ਸਰਕਾਰ ਲੈ ਕੇ ਆਉਣੀ ਹੈ ਜੇ ਥੋੜੀ ਸਰਕਾਰ ਰਹੂਗੀ ਕੋਈ ਜੀ ਪਿੰਾ ਜੀ ਉਹਨਾਂ ਦੀ ਫਿਕਰ ਨਾ ਜਿਹੜੀ ਅੱਜ ਤੁਹਾਡੀ ਜੀ ਆਪਣੀ ਸਰਕਾਰ ਆ ਗਈ ਨਾ ਜਿਹੜੀ 34 ਕਰੋੜ ਦੀ 2 ਕਰੋੜ ਦੀ ਜੀ ਜ਼ਮੀਨ ਹੈ ਜਿਸ ਦਿਨ ਆਪਣੀ ਸਰਕਾਰ ਨੇ ਸ਼ੋਅ ਚੁੱਕੀ ਦੂੜੀਆਂ ਤੀਲੇ ਹੋ ਜਾਣਗੇ ਭਾਰਤ ਨੂੰ ਤੁਸੀਂ ਆਪ ਦੇਖੋ ਆ ਜਿਹੜੇ ਤੁਹਾਡੇ ਬਾਈਪਾਸ ਬਣਾਏ ਆ ਕੀ ਮਨਮੀ ਵਿੱਚ ਘਾਰੇ ਡਾ ਦੇ ਯਾਰ ਉਹ ਗਰੰਟੀ ਤੇਰੀ ਹੈ ਬੁਲੇ ਸੋਨਿਆ ਮਨਪ੍ਰੀਤ ਯਾਲੀ ਕੋਈ ਕਾਲੀ ਦਿਲ ਦਾ ਹੁਣ ਮੈਂ ਪਰ ਨਹੀਂ ਬਣ ਸਕਦਾ ਗਰਦਾਰਾਂ ਨੂੰ ਅਸੀਂ ਹੀ ਦਿਖਾਉਣਾ ਵਾਸ ਤੁਸੀਂ ਮਨ ਬਣਾ ਲਓ ਅਕਾਲੀ ਰੰ ਨੂੰ ਤਗੜਾ ਕਰਨਾ ਹੈ ਤੇ ਗਰਦਾਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਮੇ ਵੱਡੇ ਭਾਨ ਸਾਹਿਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਜਿਹੜੇ ਸਾਬ ਬਾਈਪਾਸ ਕੱਢੇ ਆ ਉਹਨਾਂ ਕਰਕੇ ਹੁੰਦੇ ਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਕਾਲੀ ਦਲ ਤੇ ਕੀਤੀ ਆ ਉਹਦੇ ਕਰਕੇ ਬਣੇ ਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਪਹੁੰਚ ਜਾਂਦਾ ਆਪਣੀ 파 ਪਾਰਟੀ ਨੂੰ ਪਹੁੰਚ ਜਾਂਦਾ ਉਹ ਇਦੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ